ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਕਹਿੰਦੇ ਨੇ ਕਿ ਧੀਆਂ ਕਿਸੇ ਨਾਲੋਂ ਘੱਟ ਨਹੀਂ। ਅਜਿਹੀ ਇੱਕ ਕਿਸਾਨ ਦੀ ਧੀ ਨੇ ਅੱਜ 10ਵੀਂ ਕਲਾਸ ਵਿੱਚੋਂ ਟੌਪ ਕਰਕੇ ਮਾਪਿਆਂ ਅਤੇ ਪੰਜਾਬ ਦਾ ਨਾਂ ਰੋਸ਼ਨ ਕੀਤਾ ਹੈ। ਫਰੀਦਕੋਟ ਜ਼ਿਲ੍ਹੇ ਦੇ ਇੱਕ ਨਿੱਜੀ ਸਕੂਲ ਦੇ ਵਿੱਚ ਪੜ੍ਹਦੀ ਅਰਸ਼ਨੂਰ, ਜੋ ਕਿ ਮੋਗੇ ਜ਼ਿਲ੍ਹੇ ਨਾਲ ਸੰਬੰਧਿਤ ਪਿੰਡ ਲੰਡੇ ਦੀ ਰਹਿਣ ਵਾਲੀ ਹੈ, ਉਸ ਵੱਲੋਂ ਅੱਜ 10ਵੀਂ ਦੀ ਪ੍ਰੀਖਿਆ ਵਿੱਚੋਂ ਪੰਜਾਬ ਦੇ ਵਿੱਚੋਂ ਪਹਿਲੇ ਨੰਬਰ ਤੇ ਆ ਕੇ ਮਾਪਿਆਂ ਦਾ ਨਾਂ ਰੋਸ਼ਨ ਕੀਤਾ ਹੈ। ਅੱਜ ਸਕੂਲ ਦੇ ਵਿੱਚ ਉਸ ਦਾ ਇੱਕ ਵਿਸ਼ੇਸ਼ ਸਨਮਾਨ ਕੀਤਾ ਗਿਆ ਅਤੇ ਉਸ ਦਾ ਮੂੰਹ ਮਿੱਠਾ ਕਰਵਾਇਆ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਅਰਸ਼ਨੂਰ ਨੇ ਕਿਹਾ ਕਿ ਉਸ ਵੱਲੋਂ ਬਿਨਾਂ ਟਿਊਸ਼ਨ ਤੋਂ ਇਹ ਪ੍ਰਾਪਤੀ ਕੀਤੀ ਗਈ ਹੈ, ਜਿਸ ਦਾ ਸਿਹਰਾ ਉਸ ਦੇ ਮਾਪਿਆਂ ਅਤੇ ਸਕੂਲ ਸਟਾਫ ਤੇ ਜਾਂਦਾ ਹੈ, ਜਿਨ੍ਹਾਂ ਦੀ ਸਦਕਾ ਉਸ ਵੱਲੋਂ ਇਹ ਅੰਕ ਪ੍ਰਾਪਤ ਕੀਤੇ ਗਏ ਨੇ। ਉਸਨੇ ਕਿਹਾ ਕਿ ਅੱਗੇ ਪੜ੍ਹ ਕੇ ਉਹ ਆਈਪੀਐਸ ਅਫਸਰ ਬਣਨਾ ਚਾਹੁੰਦੀ ਹੈ ਅਤੇ ਦੇਸ਼ ਦੀ ਸੇਵਾ ਕਰਨਾ ਚਾਹੁੰਦੀ ਹੈ। ਇਸ ਸਬੰਧ ਦੇ ਵਿੱਚ ਸਕੂਲ ਮੈਨੇਜਮੈਂਟ ਨੇ ਵੀ ਕਿਹਾ ਕਿ ਅੱਜ ਉਹਨਾਂ ਨੂੰ ਫਖਰ ਮਹਿਸੂਸ ਹੋ ਰਿਹਾ ਕਿ ਉਹਨਾਂ ਦੀ ਇੱਕ ਧੀ ਵੱਲੋਂ ਪੰਜਾਬ ਦੇ ਵਿੱਚੋਂ ਟੌਪ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਇਹ ਰਗਬੀ ਦੀ ਨੈਸ਼ਨਲ ਪੱਧਰ ਦੀ ਖਿਡਾਰਨ ਹੈ ਅਤੇ ਇਸ ਵੱਲੋਂ ਖੇਡ ਦੇ ਨਾਲ ਨਾਲ ਪੜ੍ਹਾਈ ਦੇ ਵਿੱਚ ਵੀ ਇਸ ਤਰ੍ਹਾਂ ਅੰਕ ਪ੍ਰਾਪਤ ਕਰਕੇ ਉਹਨਾਂ ਦਾ ਮਾਣ ਵਧਾਇਆ ਹੈ। ਤੁਸੀਂ ਵੇਖੋ ਇਹ ਤਸਵੀਰਾਂ ਅਤੇ ਇਸ ਬਾਰੇ ਹੋਰ ਕੀ ਗੱਲਬਾਤ ਕੀਤੀ ਅਰਸ਼ਨੂਰ ਨੇ।
ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੈਂ ਪੰਜਾਬ ਵਿੱਚੋਂ ਫਸਟ ਸਥਾਨ, ਫਸਟ ਪੋਜੀਸ਼ਨ 'ਤੇ ਆਈ ਹਾਂ ਅਤੇ ਇਸ ਵਿੱਚ ਸਿਰਫ ਮੇਰਾ ਹੀ ਨਹੀਂ, ਮੇਰੇ ਮਾਤਾ ਪਿਤਾ, ਪਰਿਵਾਰ ਦਾ, ਸਾਰੇ ਸਕੂਲ ਦਾ, ਰਾਜੂ ਸਰ ਦਾ, ਮੇਰੇ ਕੋਚ ਦਾ, ਗੁਰਮੇਜ ਸਰ ਦਾ, ਸਾਰੇ ਟੀਚਰਸ ਦਾ ਇਸ ਵਿੱਚ ਬਹੁਤ ਵੱਡਾ ਯੋਗਦਾਨ ਆ। ਉਹਨਾਂ ਦੀ ਮਿਹਨਤ ਦੇ ਸਦਕਾ ਹੀ ਮੈਂ ਅੱਜ ਇਸ ਮੁਕਾਮ 'ਤੇ ਪਹੁੰਚ ਸਕੀ ਹਾਂ। ਜੇਕਰ ਉਹ ਮੈਨੂੰ ਚੰਗੀ ਸਿੱਖਿਆ ਦਿੰਦੇ ਤਾਂ ਮੈਂ ਲੈ ਰਹੀ ਸੀਗੀ। ਉਹਨਾਂ ਦੇ ਸਮਝਾਉਣ ਦਾ ਤਰੀਕਾ ਬਹੁਤ ਵਧੀਆ ਸੀਗਾ ਅਤੇ ਮੈਨੂੰ ਸਮਝ ਆ ਰਿਹਾ ਸੀ, ਤਾਂ ਮੈਂ ਬਹੁਤ ਵਧੀਆ ਤਰੀਕੇ ਨਾਲ ਪੜ੍ਹ ਰਹੀ ਸੀ।
ਅੱਗੇ ਕੀ ਟੀਚਾ ਰੱਖਿਆ?
ਮੈਂ ਅੱਗੇ ਇੱਕ ਆਈਏਐਸ ਆਫੀਸਰ ਬਣਨਾ ਚਾਹੁੰਦੀ ਹਾਂ, ਯੂਪੀਐਸਸੀ ਦਾ ਪੇਪਰ ਦੇਣਾ ਚਾਹੁੰਦੀ ਹਾਂ।
ਬੇਟਾ, ਸਕੂਲ ਦੇ ਨਾਲ ਨਾਲ ਕੋਈ ਟਿਊਸ਼ਨ ਵਗੈਰਾ ਵੀ ਰੱਖੀ ਸੀ ਜਾਂ ਬਿਨਾਂ ਟਿਊਸ਼ਨ ਤੋਂ ਹੀ?
ਨਹੀਂ ਸਰ। ਬਿਨਾਂ ਟਿਊਸ਼ਨ ਤੋਂ।
ਹੁਣ ਤੱਕ ਕਦੀ ਟਿਊਸ਼ਨ ਨਹੀਂ?
ਨਹੀਂ ਸਰ।
ਕਿੰਨੇ ਘੰਟੇ ਪੜ੍ਹਨਾ ਪਿਆ ਇਸ ਪੋਜੀਸ਼ਨ ਤੇ ਆਉਣ ਲਈ?
ਹਾਂਜੀ, ਮੈਂ ਫਿਲਹਾਲ ਜਦੋਂ ਘਰ ਜਾਂਦੀ ਸੀ, ਕੇਰਾਂ ਥੋੜ੍ਹਾ ਟਾਈਮ ਰੈਸਟ ਕਰਦੀ ਸੀ, ਉਸ ਤੋਂ ਬਾਅਦ ਆਪਣਾ ਜਿਹੜਾ ਹੋਮਵਰਕ ਸੀ ਉਹ ਪੂਰਾ ਕਰਦੀ ਸੀ। ਫਿਰ ਜੋ ਟੈਸਟ ਮਿਲੇ ਹੁੰਦੇ ਸੀ ਉਹ ਸਾਰਾ ਕੁਛ ਯਾਦ ਕਰਦੀ ਹੁੰਦੀ ਸੀ ਅਤੇ ਫਿਰ ਜੋ ਐਕਸਟਰਾ ਜਿਹੜੀ ਚੀਜ਼ ਨਹੀਂ ਸਮਝ ਆਉਂਦੀ ਸੀ, ਫਿਰ ਮਤਲਬ ਉਹ ਚੀਜ਼ਾਂ ਨੂੰ ਸਮਝਦੀ ਸੀਗੀ।
ਅੱਜ ਜਦੋਂ ਬੇਟਾ ਫਸਟ ਆਉਣ ਦੀ ਕਾਲ ਆਈ ਹੈ ਤੇ ਕਿਵੇਂ ਲੱਗਿਆ ਪਰਿਵਾਰ ਦੇ ਵਿੱਚ, ਕਿੱਦਾਂ?
ਬਹੁਤ ਖੁਸ਼ੀ ਹੋ ਰਹੀ ਸੀ ਸਰ, ਵੀ ਮਤਲਬ ਸੋਚਿਆ ਸੀਗਾ ਵੀ ਕੁਛ ਇੱਦਾਂ ਦਾ ਹੋਊਗਾ ਅਤੇ ਫਿਰ ਹੋ ਗਿਆ। ਹਾਂਜੀ, ਸਾਰਿਆਂ ਦੇ ਫੋਨ ਆ ਰਹੇ ਸੀਗੇ, ਸਾਰਿਆਂ ਨੂੰ ਬਹੁਤ ਖੁਸ਼ੀ ਸੀਗੀ, ਸਪੈਸ਼ਲੀ ਉਹ ਖੜ੍ਹੀ ਉੱਧਰ ਕੋਮਲ।
ਤੇ ਮਾਤਾ ਤੁਹਾਡੇ ਬਾਹਰ ਆ, ਉਹਨਾਂ ਨੂੰ ਸੂਚਨਾ ਦੇਤੀ?
ਹਾਂਜੀ, ਉਹਨਾਂ ਦਾ ਵੀ ਫੋਨ ਆ ਗਿਆ ਸੀਗਾ ਉਦੋਂ ਹੀ।
ਸਪੋਰਟਸ ਵਗੈਰਾ ਵੀ ਕਰਦੇ ਹੋ ਕਿ ਇਸ
ਹਾਂਜੀ, ਰਗਬੀ ਗੇਮ, ਨੈਸ਼ਨਲ ਪਲੇਅਰ ਸੀ।
ਕਿਹੜੀ ਗੇਮ 'ਚ?
ਰਗਬੀ।
ਉਹ ਕਿਹੜੀ ਗੇਮ?
ਰਗਬੀ ਦੀ ਨੈਸ਼ਨਲ ਪਲੇਅਰ ਆ ਬੱਚੀ। ਜਿਹੜੀ ਇਹ ਬੱਚੀ ਹੈ ਜੀ, ਇਹ ਲੰਡੇ ਪਿੰਡ ਤੋਂ ਬਿਲੋਂਗ ਕਰਦੀ ਹੈ ਤੇ ਸਾਡੀ ਬਹੁਤ ਹੀ ਹੋਣਹਾਰ ਬੱਚੀ ਹੈਗੀ ਹੈ।
ਇਹ ਬੱਚੀ ਨੇ ਪੰਜਾਬ 'ਚੋਂ 650 ਚੋਂ 650 ਅੰਕ ਪ੍ਰਾਪਤ ਕਰਕੇ ਪਹਿਲਾ ਸਥਾਨ ਹਾਸਲ ਕੀਤਾ। ਇਹਦੇ ਨਾਲ ਹੀ ਇੱਕ ਬੱਚੀ ਸਾਡੀ ਆਪਣੀ ਸੱਸੜੀ ਪਿੰਡ ਤੋਂ ਆ, ਮੋਰਗਲ, ਸਾਡੇ ਪੱਤਰਕਾਰ ਭਰਾ ਹੀ ਨੇ, ਉਹਨਾਂ ਦੀ ਬੇਟੀ ਜਸ਼ਨਦੀਪ ਕੌਰ, ਉਹਨੇ ਵੀ 650 ਤੋਂ 650 ਅੰਕ ਪ੍ਰਾਪਤ ਕੀਤੇ ਹੈ। ਪਰ ਉਹ ਬੱਚੀ ਉਮਰ ਦੇ ਸਿਸਟਮ ਕਰਕੇ ਬੋਰਡ ਦਾ ਨਿਯਮ ਹੈ, ਜਿਹੜੀ ਸਭ ਤੋਂ ਛੋਟੀ ਉਮਰ ਦੀ ਬੱਚੀ ਹੈ ਉਹਨੂੰ ਪਹਿਲਾ ਸਥਾਨ ਦਿੱਤਾ ਜਾਂਦਾ, ਜਿਹੜਾ ਵੱਡੀ ਉਮਰ ਦਾ ਬੱਚਾ ਉਹਨੂੰ ਜਿਹੜਾ ਹੈਗਾ ਅਗਲਾ ਨੈਕਸਟ ਸਥਾਨ ਦਿੱਤਾ ਜਾਂਦਾ। ਉਹ ਬੱਚੀ ਦਾ ਵੀ ਫਸਟ ਰੈਂਕ ਪਹਿਲਾ ਹੈ ਅਤੇ ਮੈਰਿਟ 'ਚ ਉਹਦੀ ਬੱਚੀ ਦੀ ਚੌਥੀ ਪੋਜੀਸ਼ਨ ਹੈ।
ਤੇ ਉਹ ਵੀ ਆਪਣੇ ਸਕੂਲ ਦੀ?
ਉਹ ਵੀ ਸੰਤ ਮੋਹਨ ਦਾਸ ਸਕੂਲ, ਇਸੇ ਸਕੂਲ ਦੀ ਬੱਚੀ ਹੈ ਜੀ।
ਸਰ, ਜਿਵੇਂ ਕੱਲ੍ਹ ਤੁਹਾਡੇ ਪਲੱਸ 2 ਦੇ ਵਿੱਚੋਂ ਸੱਤ ਕੁੜੀਆਂ ਮੈਰਿਟ 'ਚ ਆਈਆਂ, ਅੱਜ ਤੁਹਾਡੇ ਪੂਰੇ ਪੰਜਾਬ ਦੇ ਵਿੱਚੋਂ ਫਸਟ ਡਿਵੀਜ਼ਨ 'ਚ ਆਈ, ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਜੀ। 10ਵੀਂ ਕਲਾਸ 'ਚ ਅੱਜ ਫਰੀਦਕੋਟ ਜ਼ਿਲ੍ਹੇ ਦਾ ਆਲਮੋਸਟ ਰਿਕਾਰਡ ਬਣ ਗਿਆ ਜੀ, 10 ਬੱਚੇ ਮੈਰਿਟ 'ਚ ਆਏ ਆ ਜੀ।
ਤੁਹਾਡੇ ਸਕੂਲ?
ਹਾਂਜੀ।
ਜਿਹੜੇ ਜੇ ਗੱਲ ਕਰੀਏ ਐਤਕੀ ਜਿਹੜੇ ਹੁਣ ਤੱਕ ਚਾਰ ਰਿਜ਼ਲਟ ਆ ਚੁੱਕੇ ਆ CBSE ਦੇ ਵੀ ਪੰਜਾਬ ਦੇ, ਇਹਨਾਂ ਚੋਂ ਕਿਸ ਤਰ੍ਹਾਂ ਦੀਆਂ ਰਹੀਆਂ ਪੋਜੀਸ਼ਨਾਂ ਸਕੂਲ ਦੀਆਂ?
ਜਿਹੜੀ 8ਵੀਂ ਕਲਾਸ 'ਚ ਬੱਚੀ ਜਿਹੜੀ ਸੀਗੀ ਸਾਡੀ ਫਸਟ ਸੈਕਿੰਡ ਆਈ ਸੀਗੀ, ਅਤੇ ਜਿਹੜੀ ਪਲੱਸ 2 'ਚ ਬੱਚੀ ਜਿਹੜੀ ਕੱਲ੍ਹ ਰਿਜ਼ਲਟ ਆਇਆ, ਇਹਦੀ ਥਰਡ ਅਤੇ ਫੋਰਥ ਵੀ ਰੈਂਕ ਸੀਗਾ ਬੱਚੇ ਦਾ ਜੀ।
ਫਸਟ ਦੂਸਰੀ ਵਾਰ ਆਈ ਆ?
ਸੈਕਿੰਡ ਥਰਡ ਸੀ, ਸੌਰੀ, ਕੱਲ੍ਹ ਵਾਲੇ ਰਿਜ਼ਲਟ ਜਿਹੜਾ ਪਲੱਸ 2 ਦਾ ਰਿਜ਼ਲਟ ਆਇਆ ਜੀ।
ਪਿਛਲੇ ਕਈ ਸਾਲਾਂ ਤੋਂ ਲਗਾਤਾਰ ਤੁਹਾਡੇ ਸਕੂਲ ਦਾ ਰਿਜ਼ਲਟ ਵਧੀਆ ਆ ਰਿਹਾ ਹੈਗਾ ਸਾਰੀਆਂ ਕਲਾਸਾਂ ਦੇ ਵਿੱਚ, ਕਿਵੇਂ ਦੇਖਦੇ ਹੋ ਤੁਸੀਂ?
ਬਹੁਤ ਅੱਛਾ ਲੱਗ ਰਿਹਾ ਜੀ, ਬਹੁਤ ਵਧੀਆ ਸਟਾਫ ਮਿਹਨਤ ਕਰਾ ਰਿਹਾ ਜੀ। ਜਿਹੜੇ ਜਿੰਨੇ ਬੱਚੇ ਆ, ਔਰ ਵੱਡੀ ਗੱਲ ਜਿਹੜੀ ਇਹ ਹੈ ਵੀ ਸਾਡੇ ਸਕੂਲ ਦੇ ਵਿੱਚ ਕੋਈ ਵੀ ਬੱਚਾ ਟਿਊਸ਼ਨ ਨਹੀਂ ਕਰ ਰਿਹਾ। ਜਿੰਨੇ ਬੱਚੇ ਪੰਜਾਬ ਪੋਜੀਸ਼ਨਰ ਆ ਜਾਂ ਮੈਰਿਟ ਹੋਲਡਰ ਹੈ, ਸਿੰਗਲ ਬੱਚੇ ਨੇ ਕਿਤੇ ਅੱਜ ਤੱਕ ਟਿਊਸ਼ਨ ਦਾ ਸਹਾਰਾ ਨਹੀਂ ਲਿਆ। ਸਾਰੇ ਬੱਚੇ ਜਿਹੜੇ ਹੈਗੇ ਆ ਆਪਦੀ ਸੈਲਫ ਸਟੱਡੀ ਕਰਕੇ, ਆਪਦੀ ਮਿਹਨਤ ਦੇ ਨਾਲ, ਸਟਾਫ ਦੇ ਪ੍ਰੋਪਰ ਸਹੀ ਗਾਈਡੈਂਸ ਦੇ ਨਾਲ ਜਿਹੜੀ ਹੈਗੀ ਪੋਜੀਸ਼ਨਾਂ ਲੈ ਰਹੇ ਆ। ਇਹ ਸਭ ਕੁਝ ਸਾਡੇ ਮਾਪਿਆਂ ਦੇ ਸਹਿਯੋਗ ਸਦਕਾ ਸੰਭਵ ਹੋ ਰਿਹਾ। ਇਕੱਲੇ ਸਟਾਫ ਦੀ ਮਿਹਨਤ ਵੀ ਕੁਝ ਨਹੀਂ ਕਰਦੀ ਜੇਕਰ ਸਾਨੂੰ ਸਟਾਫ ਜਿਹੜਾ ਹੈਗਾ ਮਾਪੇ ਜਿਹੜੇ ਹੈਗੇ ਆ ਅਕਮੋਡੇਟ ਨਹੀਂ ਕਰਦੇ, ਸਾਨੂੰ ਸਹਿਯੋਗ ਨਹੀਂ ਕਰਦੇ ਹੈਗੇ।